ਇੱਕ ਕਿਸਾਨ ਯੂਨੀਅਨ ਦੇ ਦੋ ਗੁੱਟਾਂ ਦਾ ਪੈ ਗਿਆ ਪੰਗਾ, ਜੰਮ ਕੇ ਚੱਲੀਆਂ ਡਾਂਗਾਂ, ਸੀਸੀਟੀਵੀ 'ਚ ਕੈਦ ਸਾਰੀ ਘਟਨਾ। ਇਹ ਤਸਵੀਰਾਂ ਤਰਨਤਾਰਨ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਉਸਮਾ ਟੋਲ ਪਲਾਜ਼ਾ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਦੇ ਹੀ ਦੋ ਗੁੱਟ ਆਪਸ 'ਚ ਭਿੜ ਗਏ। ਇੱਕ ਦੂਜੇ ਦੀ ਕੁੱਟਮਾਰ ਕੀਤੀ ਗਈ ਤੇ ਟੋਲ ਪਲਾਜ਼ਾ ਦੀ ਵੀ ਭੰਨਤੋੜ ਕੀਤੀ ਗਈ ਤੇ ਇਹ ਸਭ ਕੁਝ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਿਆ। ਘਟਨਾ ਨੂੰ ਲੈ ਕੇ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਦੀ ਜੰਡਿਆਲਾ ਇਕਾਈ ਦੇ ਆਗੂ ਦੀ ਕਮਰਸ਼ੀਅਲ ਗੱਡੀ ਦੀ ਟੋਲ ਟੈਕਸ ਦੀ ਪਰਚੀ ਕੱਟੀ ਗਈ ਸੀ, ਜਿਸ ਨੂੰ ਲੈ ਕੇ ਇਹ ਸਾਰਾ ਹੰਗਾਮਾ ਹੋਇਆ।
कमर्शियल गाड़ी तो फ्री नहीं हैगी, जैसा कि टोल प्लाजाओं पे 20 किलोमीटर किसान संघर्ष कमेटी ने फ्री करवा रखा है, उसने भी यही बोला बल्कि किसान संघर्ष कमेटी की कमर्शियल गाड़ी तो फ्री नहीं हैगी। उन्होंने कहा कि बनकी नहीं, हमारी फ्री ही जाएगी, हमारे प्रधान से बात कर लो। बनकी जी आपके प्रधान कौन है हम नहीं जानते। तरनतारन डिस्ट्रिक्ट में टोल प्लाजा पड़ता है, तरनतारन डिस्ट्रिक्ट के आगू हैगे, जेड़े प्रधान साहब हैगे उन्होंने गल करा दो हमारी। और बोले हम अपने जूनियर से कैसे बात करा देंगे। तो उन्होंने अपना क्या नाम है पैसे दे के और पर्ची कटा ली। मैं ठीक है जी कोई गल नहीं। उसके बाद में वो दोपहर को टोल प्लाजा पे वापस आते हैं। जब उनके प्रधान साहब आए तो उन्होंने सीधा ही टोल प्लाजा फ्री करने के लिए गए। वहाँ पे फिर हमारा स्टाफ सामने गाड़ियों के आगे बैठ गया। बनकी जी आप टेबल पे बैठ के बात कर लीजिए पहले, अगर आप संतुष्ट नहीं होते हो फिर आप धरना लगा लीजिए, कोई बात नहीं, पहले गलत तो साबित करिए। उसके बाद उन्होंने काफ़ी सारे बंदे इकट्ठे किए। उन लोगों ने खड़े खड़े पहले नारेबाजी की, नारेबाजी करने के बाद में सीधा ही अटैक कर दिया पूरे प्लाजा पे, जिस प्लाजा पे काफ़ी ज़्यादा तोड़ फोड़ भी की। हमारे काफ़ी ज़्यादा मुलाजिमों के किसी के सर भी फटे हैं, किसी के हाथ में चोट है।
ਦੱਸਿਆ ਜਾ ਰਿਹਾ ਹੈ ਕਿ ਪਰਚੀ ਕੱਟੇ ਜਾਣ ਤੋਂ ਖਫਾ ਕਿਸਾਨ ਆਗੂ ਆਪਣੇ ਸਾਥੀਆਂ ਦੇ ਨਾਲ ਟੋਲ ਪਲਾਜ਼ਾ ਤੇ ਧਰਨਾ ਦੇਣ ਪਹੁੰਚ ਗਏ, ਪਰ ਇੱਥੇ ਹੀ ਹੰਗਾਮਾ ਸ਼ਾਂਤ ਕਰਵਾਉਣ ਦੇ ਲਈ ਇਸੇ ਯੂਨੀਅਨ ਦਾ ਇੱਕ ਹੋਰ ਗੁੱਟ ਵੀ ਪਹੁੰਚ ਗਿਆ, ਪਰ ਇਹਨਾਂ ਦੋਵਾਂ ਦੀ ਆਪਸ 'ਚ ਬਹਿਸ ਹੋ ਗਈ, ਜਿਸ ਤੋਂ ਬਾਅਦ ਟੋਲ ਪਲਾਜ਼ਾ ਦੀ ਭੰਨਤੋੜ ਕੀਤੀ ਗਈ ਅਤੇ ਦੋਵੇਂ ਧਿਰਾਂ ਆਪਸ 'ਚ ਭਿੜ ਗਈਆਂ। ਜੰਮ ਕੇ ਹੰਗਾਮਾ ਹੋਇਆ, ਡਾਂਗਾਂ ਚੱਲੀਆਂ ਤੇ ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਗਏ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ ਹਾਂ, ਜ਼ਿਲ੍ਹਾ ਤਰਨਤਾਰਨ ਤੋਂ। ਇੱਥੇ ਜ਼ਿਲ੍ਹਾ ਅੰਮ੍ਰਿਤਸਰ ਦਾ ਇੱਕ ਆਗੂ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਜਥੇਬੰਦੀ ਨਾਲ ਜੁੜਿਆ ਹੋਇਆ, ਪਲਵਿੰਦਰ ਸਿੰਘ ਮਾਲ ਉਹਦਾ ਨਾਮ ਹੈ। ਉਹਨਾਂ ਦੇ ਕੋਈ ਬੰਦੇ ਇੱਥੋਂ ਗੱਡੀ ਲੰਘ ਰਹੀ ਸੀ ਤੇ ਸਾਡੇ ਜਿਹੜੇ ਮੁੰਡੇ ਨੇ ਇੱਥੇ ਟੋਲ ਪਲਾਜ਼ੇ ਤੇ ਲੱਗੇ ਹੋਏ ਆ ਸਰਹਾਲੀ ਦੇ, ਉਹ ਵੀ ਸਾਡੀ ਜਥੇਬੰਦੀ ਦੇ ਵਿੱਚ ਨੇ। ਉਹਨਾਂ ਨੇ ਕਿਤੇ ਉਹਨਾਂ ਨੂੰ ਪੁੱਛ ਲਿਆ I card ਵਗੈਰਾ ਕੁਝ ਵੀ, ਤੇ ਉਹਨਾਂ ਨੇ ਅੱਗੋਂ ਗੁੰਡਾਗਰਦੀ ਕਰਨੀ ਸ਼ੁਰੂ ਕਰਤੀ। ਉੱਥੋਂ ਮੁੜ ਕੇ ਅਸੀਂ ਵੀ ਜ਼ਿਲ੍ਹੇ ਦੇ ਆਗੂ ਤੌਰ ਤੇ ਇੱਥੇ ਆਏ ਆ, ਫਿਰ ਸਾਡੇ ਨਾਲ ਵੀ ਉਹਨਾਂ ਨੇ ਗੁੰਡਾਗਰਦੀ ਕੀਤੀ ਤੇ ਇਹ ਬਹੁਤ ਤੋੜ ਭੰਨ ਕੀਤੀ ਆ ਇੱਥੇ।
ਸਾਡੀ ਖਨੌਰੀ ਤੋਂ ਗੱਡੀ ਆ ਰਹੀ ਸੰਗਤ ਲੈ ਕੇ, ਉਹ ਜਿਹੜਾ ਆਪਣਾ ਕਿਹੜੀ ਟਰੈਕ ਉਹਨੂੰ ਕੀ ਕਹਿ ਦਿੰਦੇ, ਛੋਟੀ ਹਾਥੀ ਤੋਂ ਵੱਡੀ ਹੁੰਦੀ ਜਿਹੜੀ ਕੈਂਟਰ ਗੱਡੀ ਆ ਰਹੀ ਸੀ। ਇੱਥੇ ਆਣ ਕੇ ਇਹਨਾਂ ਨੇ ਧੱਕੇ ਨਾਲ ਟੋਲ ਕੱਟਿਆ ਤੇ ਉਹਨਾਂ ਦਾ ਲਾਇਸੈਂਸ ਰੱਖ ਲਿਆ। ਸਾਡੇ ਬੰਦੇ ਲਾਇਸੈਂਸ ਲੈਣ ਵਾਪਸ ਆਏ ਜੰਡਿਆਲੇ ਬਲਾਕ ਦੇ ਪ੍ਰਧਾਨ ਹੋਰ, ਇਹਨਾਂ ਆਣ ਕੇ ਇੱਥੇ ਗੁੰਡੇ ਸੱਦ ਲਏ, ਉਹਨਾਂ ਨੂੰ ਧੱਕੇ ਮਾਰੇ, ਉਹ ਸਾਥੀ ਉੱਥੇ ਚਲੇ ਗਏ। ਪੁਲਿਸ ਜਿਹੜੀ ਮੂਕ ਤੱਕ ਬਣੀ ਰਹੀ ਸਾਈਡ ਤੇ। ਫਿਰ ਇਹਨਾਂ ਨੇ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ ਹੋਰ ਜਿਹੜੇ ਸਾਥੀ ਅਹੁਦੇਦਾਰ ਪਹੁੰਚੇ, ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜਾ ਇਹਨਾਂ ਤੇ ਡਾਂਗਾ ਚਲਾਉਣੀਆਂ ਚਾਲੂ ਕਰ ਦਿੱਤੀਆਂ। ਫਿਰ ਵਿੱਚ ਪੁਲਿਸ ਨੇ ਪੈ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਵੀ ਇਹ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ। ਮੈਂ ਕਹਿਣਾ ਚਾਹੁੰਦਾ ਵੀ ਕਈ ਲੋਕ ਜਿਹੜੇ ਸਾਡੇ ਝੰਡਾ ਲੈ ਕੇ ਉਧਰ ਨਾਰੇ ਲਾ ਰਹੇ, ਬੜੀ ਸ਼ਰਮ ਵਾਲੀ ਗੱਲ ਹੈ। ਮਤਲਬ ਤੁਹਾਨੂੰ ਪਤਾ ਵੈਸੇ ਝੰਡੇ ਕਈ ਫੜ ਲੈਂਦੇ ਨੇ ਵੀ ਅਸੀਂ ਜਥੇਬੰਦੀ ਵਾਲੇ, ਮੈਨੂੰ ਨਹੀਂ ਪਤਾ ਉਹ ਕੌਣ ਲੋਕ ਨੇ।
ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਦੇ ਵੱਲੋਂ ਦੋਵੇਂ ਧਿਰਾਂ ਨੂੰ ਸ਼ਾਂਤ ਕਰਵਾਇਆ ਗਿਆ, ਹਾਲਾਤਾਂ ਤੇ ਕਾਬੂ ਪਾਇਆ ਗਿਆ।
ਇਹ ਟੋਲ ਪਲਾਜ਼ਾ ਉਸਮਾਨ ਤੇ ਸਿੱਧੂਪੁਰ ਗਰੁੱਪ ਹੈ ਅੰਮ੍ਰਿਤਸਰ ਦਾ। ਇਹ ਇਹਨਾਂ ਦੀ ਗੱਡੀ ਜਾ ਰਹੀ ਸੀ ਅੰਮ੍ਰਿਤਸਰ ਨੂੰ ਖਨੌਰੀ ਬਾਰਡਰ ਤੋਂ। ਇਹਨਾਂ ਦੇ ਕਹਿਣ ਮੁਤਾਬਕ ਖਨੌਰੀ ਬਾਰਡਰ ਤੋਂ ਆ ਰਹੇ ਸੀ ਤੇ ਉਹ ਉਹਦੀ ਗੱਡੀ ਦੇ ਅੱਗੇ ਝੰਡਾ ਲੱਗਾ ਸੀ। ਇਹਨਾਂ ਦੇ ਅਕੋਰਡਿੰਗ ਜਿਹੜਾ ਉਹ ਕਮਰਸ਼ੀਅਲ ਵਹੀਕਲ ਸੀ, ਉਹਦਾ ਉਹਨਾਂ ਨੇ ਟੋਲ ਕੱਟ ਦਿੱਤਾ। ਟੋਲ ਤੇ ਮਾੜਾ ਮੋਟਾ ਤਕਰਾਰ ਹੋਇਆ, ਇਸ ਕਰਕੇ ਜਥੇਬੰਦੀ ਸਾਰੀ ਇਕੱਠੀ ਹੋ ਗਈ। ਹੁਣ ਐਮੀਕੇਬਲੀ ਇਹਨਾਂ ਦਾ ਜਿਹੜਾ ਪੈਚਅਪ ਹੋ ਗਿਆ, ਦੋਨੇ ਜਿਹੜੇ ਵਾਪਸ ਚਲੇ ਗਏ।
ਇੱਕੋ ਜਥੇਬੰਦੀ ਦੀਆਂ ਦੋ ਧਿਰਾਂ ਵਿਚਾਲੇ ਹੋਈ ਇਸ ਤਕਰਾਰ ਦੀਆਂ ਇਹ ਤਸਵੀਰਾਂ ਹੈਰਾਨ ਕਰਨ ਵਾਲੀਆਂ ਨੇ। ਹੈਰਾਨੀ ਇਸ ਲਈ ਵੀ ਹੁੰਦੀ ਹੈ ਕਿਉਂਕਿ ਇਹ ਵਿਵਾਦ ਬੜੀ ਆਸਾਨੀ ਨਾਲ ਗੱਲਬਾਤ ਦੇ ਜ਼ਰੀਏ ਸ਼ਾਂਤੀ ਨਾਲ ਵੀ ਸੁਲਝਾਇਆ ਜਾ ਸਕਦਾ ਸੀ। ਤਰਨਤਾਰਨ ਤੋਂ ਪਵਨ ਸ਼ਰਮਾ ਦੀ ਰਿਪੋਰਟ।